ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਕੁਸ਼ਟ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕੁਸ਼ਟ ਰੋਗ ਅਠਾਰਾਂ ਕਿਸਮ ਦਾ ਹੁੰਦਾ ਹੈ ਔਰ ਕੁਸ਼ਟ ਦੇ ਬਹੁਤ ਸਾਰੇ ਕਿਸਮਾਂ ਹੁੰਦੀਆਂ, ਜਿਸ ਤਰ੍ਹਾਂ ਕਿ ਗਲਤ ਕੁਸ਼ਟ, ਸਰੀਰ ਗਲਦਾ ਰਹਿੰਦਾ ਹੈ ਔਰ ਸਰੀਰ ਮੱਚਦਾ ਰਹਿੰਦਾ ਹੈ, ਵਿਆਈਆਂ ਪਾਟਦੀਆਂ ਰਹਿੰਦੀਆਂ ਔਰ ਮੱਖੀਆਂ ਭਿਣਕਦੀਆਂ ਰਹਿੰਦੀਆਂ ਔਰ ਇਸ 'ਚ ਜ਼ਖਮ ਹੋਣੇ ਔਰ ਜ਼ਖਮਾਂ ਦੇ ਵਿੱਚੋਂ ਮਵਾਦ ਨਿਕਲਣਾ, ਬਦਬੂ ਆਉਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਪੀੜਾ ਹੋਣੀ। ਇੱਕ ਹੁੰਦਾ ਮਸੂਰਿਕਾ ਰੋਗ। ਇਸ ਰੋਗ ਦੇ ਵਿੱਚ ਜਿਸ ਤਰ੍ਹਾਂ ਕਿ ਚਿੱਟੀਆਂ ਫੁੰਸੀਆਂ ਨਿਕਲ ਆਉਂਦੀਆਂ ਔਰ ਇਸ ਨੂੰ ਮਾਤਾ ਵੀ ਕਿਹਾ ਜਾਂਦਾ ਹੈ। ਚੇਚਕ ਰੋਗ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਇਸ ਰੋਗ ਵਿੱਚ ਬੁਖਾਰ ਵੀ ਰਹਿੰਦਾ ਹੈ ਔਰ ਇਹ ਰੋਗ ਬਹੁਤ ਭਿਆਨਕ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਇੱਕ ਇੱਕ ਰੋਗ ਹੁੰਦਾ ਹੈ, ਜਿਸ ਤਰ੍ਹਾਂ ਕਿ ਵਿਸਰਪ ਰੋਗ ਜਾਂ ਫਿਰ ਜਨਊ ਰੋਗ, ਔਰ ਇਸ ਰੋਗ ਦੇ ਵਿੱਚ ਇੱਕ ਪਾਸੇ ਸਾਈਡ 'ਤੇ ਜਨਊ ਨਿਕਲ ਜਨਊ ਦੀ ਤਰ੍ਹਾਂ ਔਰ ਫੁੰਸੀਆਂ ਨਿਕਲ ਆਉਂਦੀਆਂ ਔਰ ਇਸ ਫੁੰਸੀਆਂ ਵਿੱਚ ਪੀੜਾ ਹੋਣੀ, ਦਰਦ ਹੋਣਾ ਔਰ ਕੀੜੀ ਦੀ ਚੁੱਭਣ ਜੈਸੀ ਪੀੜਾ ਹੋਣੀ ਔਰ ਇਸ 'ਤੇ ਬਹੁਤ ਭਿਆਨਕ ਸਰੀਰ ਜਲਨ ਹੋਣੀ ਔਰ ਪੀੜਾ ਹੋਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਕੁਸ਼ਟ ਰੋਗ ਬਹੁਤ ਭਿਆਨਕ ਰੋਗ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਸਫੇਦ ਕੁਸ਼ਟ ਹੁੰਦਾ ਹੈ ਔਰ ਫਲੈਰੀ ਆਦਿਕ ਰੋਗ ਇਸ 'ਤੇ ਸਰੀਰ 'ਚ ਧੱਬੇ ਔਰ ਜਿਸ ਤਰ੍ਹਾਂ ਕਿ ਫਲੈਰੀਆਂ ਹੋ ਜਾਂਦੀਆਂ। ਔਰ ਇਹ ਜਿਹੜਾ ਰੋਗ ਹੈ, ਜਿਸ ਤਰ੍ਹਾਂ ਕਿ ਬੈਂਗਣ ਔਰ ਦੁੱਧ ਮਛਲੀ ਆਦਿਕ ਔਰ ਜਿਸ ਤਰ੍ਹਾਂ ਕਿ ਬਹੁਤ ਸਾਰੇ ਜਿਹੜੇ ਹੈਗੇ ਹੈ ਔਰ ਕਾਲਾ ਬੈਂਗਣ, ਜਿਸ ਤਰ੍ਹਾਂ ਕਿ ਦੁੱਧ ਮੱਛੀ ਜਾਂ ਫਿਰ ਮਿਸ਼ਟਾਨ ਵਜ੍ਹਾ ਦੇ, ਜਿਸ ਤਰ੍ਹਾਂ ਕਿ ਜ਼ਿਆਦਾਤਰ ਬਹੁਤ ਸਾਰੇ ਲੋਕ ਖੱਟੀਆਂ ਚੀਜ਼ਾਂ ਖਾਂਦੇ ਹੈ ਔਰ ਇਸ ਤਰ੍ਹਾਂ ਕੇ ਰੋਗ ਉਤਪੰਨ ਹੋ ਜਾਂਦਾ ਹੈ। ਔਰ ਜੋ ਮਨੁੱਖ ਜਿਸ ਤਰ੍ਹਾਂ ਕਿ ਇੱਕ ਰੋਗ ਹੁੰਦਾ ਹੈ ਵਿਸ਼ਰਪ ਰੋਗ ਔਰ ਜਨਊ ਰੋਗ ਔਰ ਬਹੁਤ ਸਾਰੇ ਰੋਗ ਹੁੰਦੇ ਆ, ਕੁਸ਼ਟ, ਕੋਹੜ ਔਰ ਹੱਥਾਂ ਉਂਗਲੀਆਂ ਗਲਣੀਆਂ ਔਰ ਸਰੀਰ 'ਤੇ ਫੁੰਸੀਆਂ ਹੋਣੀਆਂ ਔਰ ਗਲੇ ਦੇ ਥੱਲੇ ਫੁੰਸੀਆਂ ਹੋਣੀਆਂ ਔਰ ਜਿਸ ਤਰ੍ਹਾਂ ਕਿ ਕੁਸ਼ਟ ਰੋਗ ਹੁੰਦਾ ਹੈ ਔਰ ਗੁਪਤ ਅੰਗੋਂ ਪਰ ਜ਼ਖਮ ਹੋਣੇ, ਫੋੜੇ ਫੁੰਸੀ, ਸਰੀਰ ਮੱਚਣਾ ਔਰ ਪਿਸ਼ਾਬ ਗੰਧਲਾ ਪੀਲਾ ਆਉਣਾ ਔਰ ਮੂੰਹ 'ਚੋਂ ਦੁਰਗੰਧ ਆਉਣੀ ਔਰ ਜੀਵਾ ਕੁਸ਼ਟ, ਮੂੰਹ ਪੱਕਣਾ ਔਰ ਮੂੰਹ 'ਚ ਛਾਲੇ ਪੜ ਜਾਣੇ, ਇਸ ਤਰ੍ਹਾਂ ਕੇ ਬਹੁਤ ਸਾਰੇ ਇਹ ਕੁਸ਼ਟ ਰੋਗ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਸਾਰੇ ਸਰੀਰ 'ਤੇ ਫੁੰਸੀਆਂ ਹੋ ਜਾਂਦੀਆਂ, ਖੁਰਕ ਹੋਣ ਲੱਗ ਜਾਂਦੀ ਹੈ, ਕੰਡੂ, ਖੁਜਲੀ, ਫੋੜਾ, ਫੁੰਸੀ, ਜ਼ਖਮ ਆਦਿਕ ਰੋਗ ਉਤਪੰਨ ਹੋ ਜਾਂਦੇ ਆ। ਔਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਕਿਸੇ ਦੇ ਕਹਿਣ 'ਤੇ ਕੱਚੀ ਗੰਧਕ ਨੂੰ ਤੇਲ 'ਚ ਮਿਲਾ ਕੇ ਮਸਲ ਲੈਂਦੇ ਆ। ਔਰ ਇਹ ਜਿਹੜੀ ਕੱਚੀ ਗੰਧਕ ਹੈ, ਇਹ ਕੁਸ਼ਟ ਦੀ, ਕੋਹੜ ਦੀ, ਖੁਰਕ ਦੀ ਦਵਾਈ ਨਹੀਂ ਹੁੰਦੀ। ਔਰ ਜਿਸ ਤਰ੍ਹਾਂ ਕਿ ਗੰਧਕ ਕੱਚੀ ਹੋਵੇ, ਸੋਧੀ ਨਾ ਹੋਵੇ, ਮਾਰੀ ਨਾ ਹੋਵੇ ਔਰ ਅਸ਼ੁੱਧ ਹੋਵੇ, ਸੋਧੀ ਨਾ ਹੋਵੇ, ਇਹ ਚੱਲ ਜਾਂਦੀ ਹੈ। ਜ਼ਖਮ, ਕੋਹੜ ਕੋਹੜ ਫੋੜੇ ਫੁੰਸੀ, ਸਰੀਰ ਮੱਚਣਾ ਔਰ ਧਾਤੂ ਖਤਮ ਹੋਣੀ ਔਰ ਚੱਕਰ ਆਉਣੇ ਆਦਿਕ ਰੋਗ ਉਤਪੰਨ ਕਰ ਦਿੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਅਸ਼ੁੱਧਮ ਕੁਰੁਤੇ ਕੁਸ਼ਟਮ ਪਿੱਤਦਾਹ ਵਰਮੰ। ਔਰ ਜਿਹੜੀ ਇਹ ਕੱਚੀ ਗੰਧਕ ਹੈ, ਅਸ਼ੁੱਧਮ ਕੁਰੁਤੇ ਕੁਸ਼ਟਮ, ਕੋਹੜ ਕਰ ਦਿੰਦੀ ਹੈ। ਅਸ਼ੁੱਧਮ ਕੁਰੁਤੇ ਕੁਸ਼ਟਮ ਪਿੱਤਦਾਹ ਵਰਮੰ, ਔਰ ਗਰਮੀ ਕਰ ਦਿੰਦੀ ਹੈ, ਸਰੀਰ ਮੱਚਣ ਲੱਗ ਜਾਂਦਾ ਹੈ, ਭਰਮ, ਚੱਕਰ ਆਉਣ ਲੱਗ ਜਾਂਦੇ ਹੈ। ਅਸ਼ੁੱਧਮ ਕੁਰੁਤੇ ਕੁਸ਼ਟਮ ਪਿੱਤਦਾਹ ਵਰਮੰ ਰੁਜਮਾ ਹੰਤੀ ਵੀਰਿਆ ਬਲਮ ਰੂਪੰ ਗੰਧਕ ਸੋਧੇ ਤਤः। ਔਰ ਰੁਚਮਾ, ਰੁਜਾ ਪੀੜਾ ਉਤਪੰਨ ਕਰਦੀ ਹੈ ਔਰ ਹੰਤੀ ਵੀਰਿਆ, ਧਾਤੂ ਖਤਮ ਕਰ ਦਿੰਦੀ ਹੈ। ਰੁਜਮਾ ਹੰਤੀ ਵੀਰਿਆ ਬਲੰ ਰੂਪੰ ਗੰਧਕ ਸੋਧੇ ਤਤः। ਔਰ ਗੰਧਕ ਸੋਧ ਕੇ ਹੀ ਪ੍ਰਯੋਗ ਹੁੰਦੀ ਹੈ, ਸੋਧ ਕੇ, ਮਾਰ ਕੇ। ਔਰ ਇਹ ਕੰਮ ਸਿਰਫ ਵੈਦ ਵਿਦਵਾਨ ਦਾ ਹੈ ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ ਔਰ ਇਸ ਦਾ ਪ੍ਰਯੋਗ ਨਾ ਕਰੇ। ਆਦਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ।